ਤੇ ਜਿਹੜਾ ਵੀ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਊਗਾ, ਉਹਨੂੰ ਸਾਡੇ ਵੱਲੋਂ ਏਜੰਸੀ ਵੱਲੋਂ ਫ੍ਰੀ ਗਿਫਟ ਦਿੱਤਾ ਜਾਊਗਾ। ਕੈਸ਼ਬੈਕ ਆਫਰ ਚੱਲਦੇ ਪਏ, ਇਹ 'ਚ ਤੁਹਾਨੂੰ ਚੁਰਾਸੀ ਸੌ ਰੁਪਏ ਕੈਸ਼ਬੈਕ ਆ ਜਾਂਦਾ ਵਾ। ਇੱਕ ਵਾਰੀ ਚਾਰਜਿੰਗ ਤੇ ਇੱਕ ਸੌ ਤੇਰਾਂ ਕਿਲੋਮੀਟਰ ਦੀ ਆਈਡੀਸੀ ਰੇਂਜ ਆ।
ਜਿਸ ਤਰ੍ਹਾਂ ਕੀ ਹੈ, ਅੱਜ ਦਾ ਯੁੱਗ ਇਲੈਕਟ੍ਰਿਕ ਦਾ ਯੁੱਗ ਹੈ ਤੇ ਇਲੈਕਟ੍ਰਿਕ ਦੀ ਹੀ ਸਟੋਰੀ ਤੁਹਾਨੂੰ ਸਿਖਾਵਾਂਗੇ। ਤੇ ਸਭ ਤੋਂ ਪਹਿਲਾਂ ਹੀ ਆ ਗਏ ਆ ਚੇਤਕ ਦੇ ਸ਼ੋਰੂਮ, ਜੋ ਕਿ ਬਜਾਜ ਆਟੋਮੋਬਾਈਲ ਦਾ ਇੱਕ ਇੱਥੇ ਵੈਂਚਰ ਹੈ। ਚੇਤਕ ਦੇ ਸ਼ੋਰੂਮ ਆ ਚੁੱਕੇ ਆ। ਇਲੈਕਟ੍ਰਿਕ ਗੱਡੀ ਜਿਹੜੀ ਹੈ ਚੇਤਕ, ਬਹੁਤ ਹੀ ਪੁਰਾਣਾ ਮੰਨਿਆ ਪਰਮੰਨਿਆ ਬ੍ਰਾਂਡ ਜਿਹੜਾ ਹੈ ਚੇਤਕ, ਜੋ ਕਿ ਸਾਡੇ ਦਿਲਾਂ ਦੇ ਵਿੱਚ ਕਿਸੇ ਟਾਈਮ ਤੇ ਘਰ ਕਰ ਚੁੱਕਿਆ ਸੀ, ਹੁਣ ਇਲੈਕਟ੍ਰਿਕ ਦੇ ਰੂਪ 'ਚ ਆ ਚੁੱਕਾ ਹੈ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਸ਼ੋਰੂਮ ਦੇ ਅੰਦਰ ਦੀਆਂ। ਤੇ ਇੱਥੇ ਇਲੈਕਟ੍ਰਿਕ ਸਕੂਟਰ, ਜੋ ਕਿ ਅੱਜ ਦੇ ਜ਼ਮਾਨੇ ਦੀ ਜ਼ਰੂਰਤ ਵੀ ਹੈ ਤੇ ਨਵੇਂ ਦੌਰ ਦਾ ਫੈਸ਼ਨ ਵੀ ਹੈ, electric, pollution free, tension free. Tension free ਇਸ ਕਰਕੇ ਕਿਉਂਕਿ ਇਹਦੇ ਵਿੱਚ ਤੁਹਾਨੂੰ ਜ਼ੀਰੋ ਕੋਸਟ ਪੈਂਦੀ ਹੈ, ਤੁਹਾਨੂੰ ਰੱਖ ਰਖਾਵ ਦਾ ਖਰਚਾ ਜ਼ਿਆਦਾ ਨਹੀਂ ਪੈਂਦਾ, ਪੈਟਰੋਲ ਦੀ ਬਿਲਕੁਲ ਜ਼ਰੂਰਤ ਨਹੀਂ ਪੈਂਦੀ, ਯਾਨੀ ਕਿ ਸਿਰਫ ਤਿੰਨ ਤੋਂ ਚਾਰ ਯੂਨਿਟ ਬੱਤੀ ਦੇ ਖਰਚੇ ਨਾਲ, ਯਾਨੀ ਕਿ ਵੀਹ ਤੋਂ ਤੀਹ ਰੁਪਈਏ ਦਾ ਬੱਤੀ ਦਾ ਖਰਚਾ ਪੈਂਦਾ ਤੇ ਜਿਹਦੇ ਕਰਕੇ ਸੱਠ ਤੋਂ ਪੈਂਹਠ ਕਿਲੋਮੀਟਰ ਚੱਲ ਜਾਂਦੀ ਹੈ। ਤੇ ਆਪਾਂ ਇੱਥੇ ਸ਼ੋਰੂਮ ਮੈਨੇਜਰ ਰੋਬਿਨ ਜੀ ਨਾਲ ਗੱਲਬਾਤ ਕਰਾਂਗੇ। ਤੇ ਰੋਬਿਨ ਜੀ, ਸਵਾਗਤ ਤੁਹਾਡਾ Live Bharat ਤੇ।
ਬਹੁਤ ਬਹੁਤ ਧੰਨਵਾਦ ਜੀ।
ਜਿਸ ਤਰ੍ਹਾਂ ਕਿ ਅੱਜ ਦਾ ਯੁੱਗ ਇਲੈਕਟ੍ਰਿਕ ਦਾ ਯੁੱਗ ਹੈ, ਇਲੈਕਟ੍ਰਿਕ ਦੇ ਦੌਰ ਦੇ ਵਿੱਚ ਕਾਫੀ ਰੇਸ ਚੱਲਦੀ ਪਈ ਹੈ ਤੇ ਹੁਣ ਜਿਹੜਾ ਬਜਾਜ ਇੱਕ ਬ੍ਰਾਂਡ ਜਿਹੜਾ ਆਪਣੇ ਆਪ 'ਚ, ਚੇਤਕ ਇੱਕ ਬ੍ਰਾਂਡ ਪਹਿਲਾਂ ਵੀ ਚੱਲਦਾ ਰਿਹਾ ਚੇਤਕ, ਹੁਣ ਫਿਰ ਚੇਤਕ ਨਵਾਂ ਇਲੈਕਟ੍ਰਿਕ ਲੈ ਕੇ ਆ ਗਿਆ। ਤੇ ਹੁਣ ਇਹ ਨਵਾਂ ਇਲੈਕਟ੍ਰਿਕ ਦੇ ਵਿੱਚ ਕੀ ਕਿਹੜੇ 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 ਫੀਚਰ ਹਨ?
ਆਓ ਸਰ, ਮੈਂ ਤੁਹਾਨੂੰ ਦੱਸਦਾ ਫੀਚਰ।
ਤੇ ਇਲੈਕਟ੍ਰਿਕ ਦੇ ਜਿਹੜੇ ਫੀਚਰ ਹਨ, ਉਹ ਆਪਣੇ ਆਪ 'ਚ ਬਹੁਤ ਹੀ ਖੂਬਸੂਰਤ ਫੀਚਰ ਹਨ, ਕਿਉਂਕਿ ਮਾਡਰਨ ਯੁੱਗ ਦੇ ਵਿੱਚ ਮਾਡਰਨ ਫੀਚਰ ਜਿਹੜੇ ਆ ਉਹ ਤੁਹਾਨੂੰ ਦਿਖਾਵਾਂਗੇ ਅੱਜ।
ਫਸਟ ਆਫ ਆਲ, ਸਾਡਾ ਜਿਹੜਾ ਸਭ ਤੋਂ ਪਲੱਸ ਪੁਆਇੰਟ ਹੈਗਾ ਸਾਡਾ, ਸਾਡੇ ਸਕੂਟਰ ਜਿਹੜਾ ਹੈਗਾ ਮੈਟਲ ਬੋਡੀ ਵਿੱਚ ਆ ਰਿਹਾ ਵਾ, ਪਲਾਸਟਿਕ ਬੋਡੀ ਨਹੀਂ ਗੀ। ਮੋਸਟ ਆਫ the ਈਵੀਜ਼ ਜਿਹੜੇ ਹੈਗੇ ਆ ਮਾਰਕੀਟ ਵਿੱਚ, ਉਹ ਫਾਈਬਰ ਦੀ ਬੋਡੀ ਵਿੱਚ ਆ ਰਹੇ ਆ, ਬਟ ਸਾਡੀ ਜਿਹੜਾ ਸਕੂਟਰ ਹੈਗਾ ਫੁੱਲ ਮੈਟਲ ਬੋਡੀ ਵਿੱਚ ਆ ਰਿਹਾ ਵਾ।
ਯਾਨੀ ਕਿ ਫੁੱਲ ਮੈਟਲ ਮੈਟੈਲਿਕ ਬੋਡੀ, ਜੋ ਪਹਿਲਾਂ ਮਜ਼ਬੂਤੀ ਸੀ ਚੇਤਕ ਦੀ, ਉਹੀ ਮਜ਼ਬੂਤੀ ਹੁਣ ਵੀ।
ਤੇ ਉਸ ਤੋਂ ਬਾਅਦ ਤੁਹਾਨੂੰ ਇਹਦੇ ਵਿੱਚ ਬਾਰਾਂ ਇੰਚ ਦੇ ਅਲੋਏ ਵੀਲਸ ਮਿਲ ਜਾਂਦੇ ਆ, ਟਿਊਬਲੈਸ ਟਾਇਰਸ ਮਿਲ ਜਾਂਦੇ ਆ ਐਮ ਆਰ ਐਫ ਦੇ, ਬਹੁਤ ਸਾਰੇ ਤੁਹਾਨੂੰ ਡਰਮ ਬ੍ਰੇਕਸ ਮਿਲ ਜਾਂਦੀਆਂ ਵਾ। ਇੱਕ ਵਾਰੀ ਚਾਰਜਿੰਗ ਤੇ ਇੱਕ ਸੌ ਤੇਰਾਂ ਕਿਲੋਮੀਟਰ ਇਹਦੀ ਆਈਡੀਸੀ ਰੇਂਜ ਆ, ਚਾਰ ਘੰਟੇ ਚਾਰਜਿੰਗ ਟਾਈਮ ਹੈਗਾ ਵਾ ਤੇ ਤਿੰਨ ਯੂਨਿਟ ਕੰਜ਼ਿਊਮ ਕਰਦਾ ਇੱਕ ਵਾਰੀ ਚਾਰਜਿੰਗ ਕਰਨ ਤੇ।
ਯਾਨੀ ਕਿ ਇੱਕ ਵਾਰੀ ਚਾਰਜ ਤੇ ਇੱਕ ਸੌ ਤੇਰਾਂ ਕਿਲੋਮੀਟਰ ਚੱਲ ਜਾਂਦਾ। ਇੱਕ ਸੌ ਤੇਰਾਂ ਕਿਲੋਮੀਟਰ ਦੀ ਮਾਈਲੇਜ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਕੰਪਨੀ ਵੱਲੋਂ। ਇੱਕ ਵਾਰੀ ਚਾਰਜ ਤੇ ਇੱਕ ਸੌ ਤੇਰਾਂ ਕਿਲੋਮੀਟਰ ਦੀ ਮਾਈਲੇਜ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ।
ਉਸ ਤੋਂ ਬਾਅਦ ਸਰ, ਇਹਦੀ ਬਾਈ ਲੀਟਰ ਦੀ ਬੂਟ ਸਪੇਸ ਹੈਗੀ ਆ, ਜਿੱਦਾਂ ਕਿ ਤੁਸੀਂ ਦੇਖ ਸਕਦੇ ਜੀ। ਇਹ ਤੁਹਾਨੂੰ ਚਾਰਜਰ ਵੀ ਵਿੱਚ ਮਿਲਦਾ ਵਾ। ਉਸ ਤੋਂ ਬਾਅਦ ਬਾਈ litre the with L E D light ਤੁਹਾਨੂੰ ਬੂਟ ਸਪੇਸ ਮਿਲ ਜਾਂਦੀ ਹੈ ਇਹਦੇ ਵਿੱਚ।
L E D light with boot space. ਤੇ ਡਿਸਪਲੇ ਸਰ, ਡਿਸਪਲੇ ਦੀ ਕਿਸ ਤਰ੍ਹਾਂ ਰਹੇਗੀ? ਡਿਜੀਟਲ ਡਿਸਪਲੇ ਰਹੇਗੀ?
ਜੀ ਜੀ ਸਰ, ਡਿਜੀਟਲ ਡਿਸਪਲੇ ਹੈਗੀ ਇਹਦੀ, ਵੇਖ ਸਕਦੇ ਜੀ। ਪੁਸ਼ ਬਟਨ ਸਟਾਰਟ ਹੈਗਾ ਉਹ ਸਕੂਟਰ।
ਜਿਸ ਤਰ੍ਹਾਂ ਕਿ ਕੀਲੈਸ ਕਾਰ ਹੁੰਦੀ ਹੈ, ਉਸ ਤਰ੍ਹਾਂ ਕੀਲੈਸ ਜਿਹੜਾ ਹੈ ਸਕੂਟਰ ਅੱਜ ਦੇ ਸਮੇਂ ਜ਼ਮਾਨੇ ਦਾ।
ਡਿਜੀਟਲ ਮੀਟਰ ਮਿਲ ਜਾਂਦਾ ਤੁਹਾਨੂੰ, ਜਿਹਦੇ ਵਿੱਚ ਤੁਹਾਨੂੰ ਰੇਂਜ ਸ਼ੋ ਕਰਦਾ ਵਾ, ਸਪੀਡ ਸ਼ੋ ਕਰਦਾ ਵਾ, ਓਡੋਮੀਟਰ, ਬੈਟਰੀ ਇੰਡੀਕੇਸ਼ਨ, ਟਾਈਮ ਅਤੇ ਮੋਡਸ ਵਗੈਰਾ ਅਤੇ ਸਾਈਡ ਸਟੈਂਡ ਇੰਡੀਕੇਸ਼ਨ, ਸਭ ਕੁਛ ਤੁਹਾਨੂੰ ਇਨਫੋਰਮੇਸ਼ਨ ਆਪਣੇ ਸਕੂਟਰ ਦੀ ਸਕਰੀਨ 'ਤੇ ਮਿਲ ਜਾਂਦੀ ਹੈ।
ਲਗਭਗ ਛੱਬੀ ਤੋਂ ਸਤਾਈ ਪੈਸੇ ਪਰ ਕਿਲੋਮੀਟਰ ਦੀ ਕੋਸਟ ਦਿੰਦਾ ਹੈ। ਛੱਬੀ ਤੋਂ ਸਤਾਈ ਪੈਸੇ ਪਰ ਕਿਲੋਮੀਟਰ ਦੀ ਕੋਸਟ, ਇਸ ਤੋਂ ਸਸਤਾ ਕੁਝ ਨਹੀਂ ਹੋ ਸਕਦਾ, ਉਹ ਵੀ ਬ੍ਰਾਂਡ ਦੇ ਵਿੱਚ। ਚੇਤਕ ਬ੍ਰਾਂਡ ਜਿਹੜਾ ਆਪਣੇ ਆਪ ਤੇ ਬਹੁਤ ਵੱਡਾ ਬ੍ਰਾਂਡ। ਪੁਰਾਣੇ ਜਿਹੜੇ ਹੈਗੇ ਆ, ਉਹ ਉਹਨਾਂ ਨੂੰ ਪਤਾ ਹੈ ਚੇਤਕ ਕਿੰਨਾ ਭਰੋਸੇਮੰਦ ਸੀ। ਹਰ ਘਰ ਦੇ ਵਿੱਚ ਇੱਕ ਖੁਆਇਸ਼ ਹੁੰਦੀ ਸੀ, ਇੱਕ ਸ਼ਾਨ ਹੁੰਦਾ ਸੀ ਚੇਤਕ, ਤੇ ਅੱਜ ਫਿਰ ਸ਼ਾਨ ਬਣ ਕੇ ਵਾਪਸ ਆ ਚੁੱਕਾ ਚੇਤਕ, ਜੋ ਕਿ ਸਿਰਫ ਸਤਾਈ ਤੋਂ ਅਠਾਈ ਪੈਸੇ, ਜਿਸ ਤਰ੍ਹਾਂ ਕਿ ਇੱਕ ਸੌ ਤੇਰਾਂ ਕਿਲੋਮੀਟਰ ਦੀ ਮਾਈਲੇਜ ਦੇ ਰਿਹਾ, ਤੀਹ ਰੁਪਏ ਦੀ ਕੋਸਟ ਤੁਹਾਡੀ ਇਲੈਕਟ੍ਰਿਸਿਟੀ ਦੀ ਪੈਂਦੀ ਹੈ। ਵੈਸੇ ਵੀ ਅੱਜ ਜਿਹੜੀ ਸਰਕਾਰ ਹੈ, ਕਈਆਂ ਦੇ ਘਰ 'ਤੇ ਬੱਤੀ ਫ੍ਰੀ ਬਿਲਕੁਲ ਚੱਲ ਰਹੀ ਹੈ, ਤੇ ਉਸ ਹਿਸਾਬ ਨਾਲ ਤੇ ਤੁਹਾਨੂੰ ਜ਼ੀਰੋ ਰਨਿੰਗ ਕੋਸਟ ਪਏਗਾ ਸਕੂਟਰ। ਤੇ ਦੂਸਰੀ ਗੱਲ ਕਰੀਏ, ਇਹਦੇ ਸਿਕਿਉਰਿਟੀ ਫੀਚਰ ਬਹੁਤ ਵਧੀਆ ਹੈ, ਜਿਸ ਤਰ੍ਹਾਂ ਕਿ ਇਹ ਗੱਡੀ ਦਾ ਜਿਹੜਾ ਕੀਲੈਸ ਜਿਹੜੀ ਹੈ, ਇਹ ਸਕੂਟਰ ਹੈ, ਕੀਲੈਸ ਸਕੂਟਰ ਹੈ, ਇਹਦੇ ਵਿੱਚ ਜਿਹੜੇ ਕੀ ਲਗਾਉਣ ਦੀ ਲੋੜ ਨਹੀਂ ਹੁੰਦੀ। ਤੇ ਦੂਸਰੀ ਚੀਜ਼, ਕੀ ਤੋਂ ਥੋੜ੍ਹੀ ਦੋ ਕੁ ਮੀਟਰ ਦੂਰ ਜਾਏਗੀ ਤੇ ਗੱਡੀ ਆਪਣੇ ਆਪ ਬੰਦ ਹੋ ਜਾਏਗੀ, ਯਾਨੀ ਕਿ ਚੋਰੀ ਹੋਣ ਦਾ ਕੋਈ ਡਰ ਵੀ ਨਹੀਂ ਹੈ।
ਜੀ ਜੀ ਬਿਲਕੁਲ ਸਰ। ਇਹ 'ਚ ਤੁਹਾਨੂੰ ਸੈਂਸਰ ਕੀ ਮਿਲ ਜਾਂਦੀ ਹੈ। ਅਗਰ ਉਹ ਡੇਢ ਮੀਟਰ ਦੇ ਸਕੂਟਰ 'ਤੇ ਰਾਊਂਡ ਹੋ ਗਈ ਤਾਂ ਹੀ ਸਕੂਟਰ ਸੈਂਸ ਕਰ ਪਾਊਗੀ। ਅਗਰ ਉਹ ਡੇਢ ਮੀਟਰ ਤੋਂ ਬਾਹਰ ਚੱਲ ਗਈ ਹੈ, ਸਕੂਟਰ ਨੂੰ ਸੈਂਸ ਕਰਕੇ ਸਟਾਰਟ ਵੀ ਨਹੀਂ ਹੋ ਸਕਦਾ।
ਇੱਕ ਚੀਜ਼ ਬਹੁਤ ਅੱਜ ਕੱਲ੍ਹ ਦੇਖੀ ਹੈ ਕਿ ਸਕੂਟਰ ਲੱਗਾ ਹੁੰਦਾ ਘਰ ਦੇ ਬਾਹਰ, ਆਉਂਦੇ ਦੋ ਮਿੰਟ 'ਚ ਲੌਕ ਤੋੜਿਆ ਤੇ ਲੈ ਕੇ ਚਲੇ ਜਾਂਦੇ ਆ। ਇਸ ਤਰ੍ਹਾਂ ਦੇ ਇਹਦੇ 'ਚ ਕੋਈ ਡਰ ਹੀ ਨਹੀਂ?
ਨਹੀਂ ਨਹੀਂ ਸਰ, ਇਹਦੇ ਵਿੱਚ ਕੋਈ ਡਰ ਨਹੀਂ ਗਾ। ਅਗਰ ਕੀ ਸਕੂਟਰ ਦੇ ਲਾਗੇ ਹੈਗੀ ਆ ਤਾਂ ਹੀ ਸਕੂਟਰ ਸਟਾਰਟ ਹੋਣਾ। ਭਾਵੇਂ ਅਗਰ ਕੋਈ ਲਾ ਲਓ ਕਿ ਇਹਨੂੰ ਲੋਕ ਤੋੜ ਵੀ ਦਿੰਦਾ ਵਾ, ਜਿਸ ਤਰ੍ਹਾਂ ਮਾਮੂਲੀ ਹੁੰਦਾ ਵਾ, ਅਤੇ ਲੋਕ ਤੋੜ ਕੇ ਇਹਨੂੰ ਔਨ ਨਹੀਂ ਕਰ ਸਕਦਾ। ਅਗਰ ਔਨ ਨਹੀਂ ਹੋ ਗਿਆ ਸਕੂਟਰ, ਫਿਰ ਸਟਾਰਟ ਨਹੀਂ ਹੋ ਸਕਦੀ।
ਜਿਸ ਤਰ੍ਹਾਂ ਕਿ ਗੱਲ ਹੋਈ ਸਿਕਿਉਰਿਟੀ ਦੀ, ਤੇ ਸਿਕਿਉਰਿਟੀ ਬਹੁਤ ਹੀ ਬੈਸਟ ਹੈ, ਤੁਹਾਡੀ ਗੱਡੀ ਸਿਕਿਉਰ ਰਹੇਗੀ। ਤਾਂ ਦੂਸਰੀ ਗੱਲ ਕਰੀਏ, ਇਸ ਦੀ ਬੈਟਰੀ ਲਾਈਫ ਕਿੰਨੀ ਰਹਿੰਦੀ ਹੈ?
ਸਰ, ਇਹਦੀ ਬੈਟਰੀ ਲਾਈਫ ਜਿਹੜੀ ਹੈਗੀ ਆ, ਅਰਾਊਂਡ ਆਫ ਸੱਤ ਤੋਂ ਅੱਠ ਸਾਲ ਹੈਗੀ ਆ, ਅਤੇ ਤੁਹਾਨੂੰ ਜਿਹੜੀ ਗਰੰਟੀ ਮਿਲਦੀ ਬੈਟਰੀ ਉੱਤੇ, ਉਹ ਤਿੰਨ ਸਾਲ ਪੰਜਾਹ ਹਜ਼ਾਰ ਕਿਲੋਮੀਟਰ ਦੀ ਗਰੰਟੀ ਮਿਲਦੀ ਪਈ ਹੈ। ਛੇ ਹਜ਼ਾਰ ਦੇ ਕੇ ਤੁਸੀਂ ਗਰੰਟੀ ਨੂੰ ਐਕਸਟੈਂਡ ਵੀ ਕਰ ਸਕਦੇ। ਟੋਟਲ ਪੰਜ ਸਾਲ ਸੱਤਰ ਹਜ਼ਾਰ ਕਿਲੋਮੀਟਰ ਦੀ ਗਰੰਟੀ ਹੋ ਸਕਦੀ ਹੈ।
ਇਹ ਪੰਜ ਸਾਲ ਤੱਕ ਦੀ ਗਾਰੰਟੀ ਹੋ ਸਕਦੀ ਹੈ। ਤੇ ਦੂਸਰੀ ਗੱਡੀ ਦੀ ਕੋਸਟ ਕੀ ਹੈਗੀ ਜੀ?
ਕੋਸਟ ਸਰ ਗੱਡੀ ਦੀ ਹੈਗੀ ਆ ਇੱਕ ਲੱਖ ਚਾਲੀ ਹਜ਼ਾਰ ਔਨ ਰੋਡ ਤੁਹਾਨੂੰ ਪੈ ਰਹੀ ਹੈ। ਜੋ ਇਸ ਮੰਥ ਦੀ ਸਕੀਮ ਚੱਲਦੀ ਵੀ, ਸਪੈਸ਼ਲ ਕੈਸ਼ਬੈਕ ਆਫਰ ਚੱਲਦੇ ਪਏ ਆ। ਇਹ 'ਚ ਤੁਹਾਨੂੰ ਤਰਾਸੀ ਸੌ ਰੁਪਇਆ ਕੈਸ਼ਬੈਕ ਆ ਜਾਂਦਾ ਵਾ, ਜਿਹਦੇ ਵਿੱਚ ਤੁਹਾਨੂੰ ਗੱਡੀ ਰਾਊਂਡ ਆਫ ਤੁਹਾਨੂੰ ਇੱਕ ਬੱਤੀ ਦੇ ਰਾਊਂਡ ਤੁਹਾਨੂੰ ਪੈ ਜੂਗੀ ਔਨ ਰੋਡ।
ਮਤਲਬ ਕਿ ਇੱਕ ਲੱਖ ਬੱਤੀ ਹਜ਼ਾਰ ਦੀ ਗੱਡੀ ਜੇ ਲਈਏ ਆਪਾਂ, ਐਵਰੇਜ ਕੱਢ ਲਈਏ ਕਿ ਤੀਹ ਰੁਪਏ 'ਚ ਚਾਰਜ ਹੋ ਜਾਂਦੀ ਹੈ। ਮੈਕਸੀਮਮ ਆਪਾਂ ਇਲੈਕਟ੍ਰਿਕ ਦਾ ਚਾਰਜ ਲੈ ਲਈਏ, ਤੀਹ ਰੁਪਏ 'ਚ ਚਾਰਜ ਹੋ ਜਾਂਦੀ ਹੈ, ਇੱਕ ਸੌ ਤੇਰਾਂ ਕਿਲੋਮੀਟਰ ਚੱਲਦੀ ਹੈ, ਤਾਂ ਯਾਨੀ ਕਿ ਮਤਲਬ ਕਿ ਢਾਈ ਸਾਲ 'ਚ ਗੱਡੀ ਫ੍ਰੀ।
ਬਿਲਕੁਲ ਬਿਲਕੁਲ ਸਰ। ਅਤੇ ਜਿੱਥੇ ਤੇ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦਾ ਵਾਂ, ਜਿੱਥੇ ਪੈਟਰੋਲ ਗੱਡੀ 'ਚ ਤੁਹਾਨੂੰ ਸੌ ਕਿਲੋਮੀਟਰ ਜਾਣ ਲਈ ਅਰਾਊਂਡ ਆਫ 'ਚ ਢਾਈ ਸੌ ਤੋਂ ਤਿੰਨ ਸੌ ਦਾ ਆਇਲ ਚਾਹੀਦਾ ਵਾ, ਇਹਦੇ ਵਿੱਚ ਤੁਹਾਨੂੰ ਤੀਹ ਰੁਪਏ ਦੀ ਇਲੈਕਟ੍ਰੀਸਿ ਇਲੈਕਟ੍ਰੀਸਿਟੀ ਵਿੱਚ ਤੁਸੀਂ ਸੌ ਕਿਲੋਮੀਟਰ ਜਾ ਸਕਦੇ ਜੀ।
ਇਲੈਕਟ੍ਰਿਕ ਦਾ ਬਹੁਤ ਵੱਡਾ ਐਡਵਾਂਟੇਜ ਹੀ ਇਹੀ ਹੈ ਕਿਉਂਕਿ ਤੁਹਾਡੇ ਜੇਬ 'ਤੇ ਨਾ ਵਜਨ ਪੈਂਦਾ, ਨਾ ਹੀ ਧਰਤੀ 'ਤੇ। ਧਰਤੀ 'ਤੇ ਕਿਸ ਤਰ੍ਹਾਂ ਹੀ ਪੈਂਦਾ, ਕਿਉਂਕਿ ਪੋਲਿਊਸ਼ਨ ਬਿਲਕੁਲ ਨਹੀਂ ਹੈਗਾ, ਜ਼ੀਰੋ ਪੋਲਿਊਸ਼ਨ ਬਾਈਕ ਹੈਗੀ ਹੈ। ਦੂਸਰੀ ਗੱਲ ਕਰੀਏ ਤੇ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਦਾ ਕੈਲਕੂਲੇਟ ਕਰਕੇ ਦੱਸ ਚੁੱਕਾ ਹਾਂ, ਸਤਾਈ ਤੋਂ ਅਠਾਈ ਪੈਸੇ ਪਰ ਕਿਲੋਮੀਟਰ ਦੀ ਕੋਸਟ ਪੈਂਦੀ ਹੈ। ਸਤਾਈ ਤੋਂ ਅਠਾਈ ਪੈਸੇ, ਤੀਹ ਰੁਪਏ 'ਚ ਚਾਰਜ ਕਰੋ ਤਾਂ ਇੱਕ ਸੌ ਤੇਰਾਂ ਕਿਲੋਮੀਟਰ ਦਾ ਤੁਸੀਂ ਸਫ਼ਰ ਕਰੋ ਸਿਰਫ ਤੀਹ ਰੁਪਏ 'ਚ। ਇਸ ਤੋਂ ਸਸਤਾ ਕੁਝ ਨਹੀਂ ਹੋ ਸਕਦਾ। ਤੇ ਇਸੇ ਰਨਿੰਗ ਕੋਸਟ ਦੇ ਅਕੋਰਡਿੰਗ ਅਗਰ ਜੇ ਕੱਢੀਏ ਤੇ ਆਪਾਂ ਢਾਈ ਸਾਲ 'ਚ ਗੱਡੀ ਬਿਲਕੁਲ ਫ੍ਰੀ, ਢਾਈ ਸਾਲ ਦੇ ਵਿੱਚ ਗੱਡੀ ਫ੍ਰੀ, ਜਿਹਦੀ ਇਹਦੀ ਬੈਟਰੀ ਦੀ ਲਾਈਫ ਜਿਹੜੀ ਹੈ ਉਹ ਸੱਤ ਤੋਂ ਅੱਠ ਸਾਲ ਦੱਸੀ ਜਾ ਰਹੀ ਹੈ। ਤੇ ਜੇ ਗਾਰੰਟੀ ਦੀ ਗੱਲ ਕਰੀਏ ਤੇ ਤਿੰਨ ਸਾਲ ਦੀ ਗਾਰੰਟੀ ਮਿਲਦੀ ਹੈ, ਜਿਹਨੂੰ ਤੁਸੀਂ ਐਕਸਟੈਂਡ ਕਰਾ ਸਕੇ ਇਹਨੂੰ ਪੰਜ ਸਾਲ ਤੱਕ ਲਿਜਾ ਸਕਦੇ ਹੋ। ਜੇ ਇਲੈਕਟ੍ਰਿਕ ਸਕੂਟਰ ਦੀ ਹੋਰ ਵੀ ਵਧੇਰੇ ਜਾਣਕਾਰੀ ਚਾਹੀਦੀ ਹੋਵੇ ਤੇ ਬਜਾਜ ਆਟੋਮੋਬਾਈਲ ਤੁਸੀਂ ਚੇਤਕ ਦੇ ਸ਼ੋਰੂਮ ਆ ਸਕਦੇ ਹੋ, ਜਾਂ ਨੀਚੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਵੀ ਤੁਸੀਂ ਇਸ ਗੱਡੀ ਦੇ ਬਾਰੇ ਜਾਣ ਸਕਦੇ ਹੋ। ਤੇ ਇੱਕ ਵਾਰੀ ਜ਼ਰੂਰ ਆਓ, ਟੈਸਟ ਰਾਈਡ ਕਰੋ, ਤਾਂ ਕਿ ਤੁਹਾਨੂੰ ਗੱਡੀ ਦਾ ਪਤਾ ਚੱਲੇ, ਗੱਡੀ ਦੇ ਮਜ਼ਬੂਤੀ ਦਾ ਪਤਾ ਚੱਲੇ ਤੇ ਕੰਫਰਟ ਲੈਵਲ ਦਾ ਪਤਾ ਚੱਲੇ। ਬਿਲਕੁਲ ਹੀ ਫਲੋਟਿੰਗ ਰੋਡ ਜਿਹੜੀ ਹੈ ਗੱਡੀ ਚੱਲਦੀ ਹੈ, ਬਹੁਤ ਹੀ ਮਜ਼ਾ ਆਉਂਦਾ ਇਹਨੂੰ ਰਾਈਡ ਕਰਕੇ। ਤੁਸੀਂ ਇੱਕ ਵਾਰੀ ਐਕਸਪੀਰੀਅੰਸ ਜ਼ਰੂਰ ਕਰੋ।